ਤੋਂ ਬਹੁਤ ਸਾਰੀਆਂ ਕੋਠੀਆਂ ਦੇ ਵਿੱਚ ਨਾ ਤੁਹਾਨੂੰ ਇਸ ਤਰ੍ਹਾਂ ਦੇ ਝੂਮਰ ਲੱਗੇ ਮਿਲਣਗੇ, ਤੇ ਝੂਮਰ ਮਿਲਦੇ ਕਿੱਥੋਂ? ਨਾਥ ਇਲੈਕਟ੍ਰੀਕਲ ਪਟਿਆਲਾ ਦੇ ਵਿੱਚ ਖੜੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ।
ਬਾਈ ਜੀ, ਜੇ ਗੱਲ ਕਰੀਏ ਸੱਤਰ ਸਾਲ ਪੁਰਾਣਾ ਤੁਹਾਡਾ ਤਜਰਬਾ, ਤੇ ਹੁਣ ਕੀ ਨਵਾਂ ਲੈ ਕੇ ਆਏ ਮਾਰਕੀਟ ਦੇ ਵਿੱਚ?
ਜੀ ਸਰ। ਸਰ, ਆਪਣੇ ਕੋਲ ਇਨ ਹਾਊਸ ਸਟਾਕ ਬਹੁਤ ਐਡੀਸ਼ਨ ਹੋਇਆ ਹੈਗਾ, ਜਿਵੇਂ ਸ਼ੈਂਡਲੀਅਰਸ ਹੋ ਗਏ, ਵਾਲ ਲਾਈਟਸ ਹੋ ਗਈਆਂ, ਰੀਸਟਾਕ ਹੋਇਆ ਹੈਗਾ ਬਹੁਤ।
ਜੀ ਜੀ
ਡਿਜ਼ਾਈਨਸ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਜ਼ਰੀਏ, ਉਹ ਮੈਨੂੰ ਬੋਲਣ ਦੀ ਜ਼ਰੂਰਤ ਨਹੀਂ ਹੈਗੀ।
ਜੀ। ਬਾਈ ਆਹ ਕਿੰਨੇ ਫੁੱਟ ਝੂਮਰ ਹੈ ਇਹ?
ਸਰ, ਇਹ ਅੱਠ ਫੁੱਟ ਇਸ ਦਾ ਜੋ ਚੌੜਾਈ ਹੈਗੀ ਔਰ ਅਪਰੋਕਸੀਮੇਟਲੀ ਜਿਹੜੀ ਲੈਂਥ ਹੈਗੀ ਉਹ ਬਾਰਾਂ ਫੁੱਟ ਹੈਗੀ।
ਠੀਕ ਹੈ ਜੀ। ਜੀ ਜੀ
ਇੱਕ ਸੌ ਬਾਰਾਂ ਲਾਈਟ ਦਾ ਮਾਡਲ ਹੈਗਾ, ਆਪਣਾ ਬੈਸਟ ਸੈਲਿੰਗ ਮਾਡਲ ਹੈ। ਤੁਹਾਡੇ ਤੁਹਾਨੂੰ ਪਤਾ ਹੈ ਵੀਡੀਓ ਦੇ ਥਰੂ ਪਿਛਲੀ ਵੀਡੀਓ ਕੀਤੀ ਸੀ, ਬਹੁਤ ਕੁਐਰੀਜ਼ ਆਈਆਂ, ਸ਼ੈਂਡਲੀਅਰ ਵੀ ਅੱਛੇ ਸੇਲ ਹੋਇਆ ਔਰ ਦੁਬਾਰਾ ਇਸ ਨੂੰ ਰੀਸਟਾਕ ਕੀਤਾ ਹੈਗਾ।
ਜੀ ਜੀ। ਠੀਕ ਹੈ ਜੀ।
ਇੱਕ ਸੌ ਬਾਰਾਂ ਲਾਈਟ ਵੀ ਹੈਗਾ, ਇਸ ਤੋਂ ਅੱਗੇ ਇੱਕ ਸੌ ਅਠਤਾਲੀ ਲਾਈਟ ਔਰ ਦੋ ਸੌ ਅੱਠ ਲਾਈਟ, ਸਾਰੇ ਵੇਰੀਐਂਸਿਸ ਆਪਣੇ ਕੋਲ ਹੈਗੇ।
ਠੀਕ ਹੈ ਜੀ।
ਜੀ ਸਰ, ਇਨ ਹਾਊਸ।
ਪੂਰੀ ਮਤਲਬ ਜੇ ਕਹਦੇ ਡਬਲ ਹਾਈਟ ਤੇ ਜੇ ਕੋਠੀ ਦਾ ਨਕਸ਼ਾ ਹੈ, ਫੁੱਲ ਐ ਲੋਕੇਸ਼ਨ ਤੇ ਬਈ ਲੁੱਕ ਬਣ ਜੂ ਉਹਦੀ, ਹਨਾ?
ਬਿਲਕੁਲ ਸਰ, ਬਿਲਕੁਲ।
ਤੇ ਹਾਈਟ 'ਚ ਬਈ ਜਿੰਨਾ ਮਰਜ਼ੀ ਆਪਾਂ ਵੱਡਾ ਲੈ ਲਈਏ, ਜੇ ਪੰਦਰਾਂ ਫੁੱਟ, ਵੀਹ ਫੁੱਟ, ਜਿੰਨਾ ਮਰਜ਼ੀ।
ਸਰ, ਜਿੰਨਾ ਮਰਜ਼ੀ ਕਸਟਮਰ ਡਿਮਾਂਡ ਕਰੇ, ਉਸ 'ਤੇ ਅਸੀਂ ਕਸਟਮਰ ਨੂੰ ਰਿਵਾਰਡ ਦਿੰਦੇ ਹੈਗੇ।
ਠੀਕ ਹੈ ਜੀ।
ਜੀ।
ਤੇ ਇਹ ਵੀ ਬਈ ਬਹੁਤ ਸੋਹਣਾ, ਉਸ ਤੋਂ ਅਗਲਾ ਵੀ ਬਹੁਤ ਸੋਹਣਾ ਬਈ, ਉਹ ਇਹ ਵੀ ਦੱਸੀਏ ਜੀ।
ਬਿਲਕੁਲ ਸਰ। ਸਰ, ਇਹ ਆਪਣਾ ਅਠਤਾਲੀ ਇੰਚ ਡਾਏ ਦੇ ਵਿੱਚ ਹੈਗਾ ਔਰ ਜਿਹੜੀ ਹਾਈਟ ਹੈਗੀ ਇਹ ਛੇ ਫੁੱਟ ਹੈ।
ਜੀ ਜੀ।
ਹਾਈਟ ਇੱਕ ਫੁੱਟ ਹੋਰ ਐਕਸਟੈਂਡੇਬਲ ਹੈ। ਇਸ ਦੀ ਚੇਨ ਉੱਪਰ ਸਪੇਅਰ ਹੈਗੀ, ਸੱਤ ਫੁੱਟ ਤੱਕ ਏਰੀਆ ਕਵਰ ਕਰ ਸਕਦਾ ਹੈਗਾ ਇਹ।
ਠੀਕ ਹੈ ਜੀ।
ਜੀ।
ਪ੍ਰਾਈਸ ਕੀ ਹੈ ਬਈ ਇਹਦਾ?
ਸਰ, ਇਹ ਸਿਕਸਟੀ ਸੈਵਨ ਥਾਊਸੈਂਡ ਦਾ ਹੈ ਜੀ।
ਠੀਕ ਹੈ ਜੀ।
ਜੀ।
ਤੇ ਬਈ ਆਹ ਬਹੁਤ ਸੋਹਣਾ ਇੱਕ ਲੁੱਕ ਹੀਰਿਆਂ ਨਾਲ ਜਿਵੇਂ ਜੜਿਆ ਹੁੰਦਾ।
ਬਿਲਕੁਲ ਸਰ, ਇਹ ਕੇ ਨਾਈਨ ਕ੍ਰਿਸਟਲ ਦੇ ਵਿੱਚ ਬਹੁਤ ਸੁਪੀਰੀਅਰ ਕਟਿੰਗ ਦੇ ਵਿੱਚ ਐਡੀਸ਼ਨ ਆਇਆ ਹੈਗਾ ਔਰ ਹਾਈਟ ਜਿਹੜੀ ਇਸ ਦੀ ਹੈਗੀ ਅੱਠ ਫੁੱਟ ਹੈਗੀ, ਫੋਰਟੀ ਏਟ ਇੰਚਿਸ ਡਾਇਆ ਹੈਗਾ ਔਰ ਹਾਈਟ ਅੱਠ ਫੁੱਟ ਹੈਗੀ।
ਜੀ ਜੀ ਜੀ। ਠੀਕ ਹੈ ਜੀ।
ਹਾਂਜੀ।
ਇੱਧਰ ਬਈ ਇੱਕ ਆਹ ਪੱਖੇ ਵਾਲੇ ਝੂਮਰ ਵੀ ਚੱਲੀ ਜਾਂਦੇ ਨੇ।
ਹਾਂਜੀ ਸਰ, ਇਹ ਬਿਲਕੁਲ ਨਵੇਂ ਐਡੀਸ਼ਨ ਹੋਏ ਹੈਗੇ ਫੈਨਸ ਦੇ ਵਿੱਚ, ਫੈਨ ਕਮ ਸ਼ੈਂਡਲੀਅਰ।
ਜੀ।
ਪਿਛਲੀ ਵੀਡੀਓਜ਼ 'ਚ ਆਪਣੇ ਕੋਲ ਬਹੁਤ ਕੁਐਰੀਜ਼ ਆਈਆਂ ਕਿ ਤੁਹਾਡੇ ਕੋਲ ਸ਼ੈਂਡਲੀਅਰ ਵਾਲੇ ਫੈਨ ਹੈਗੇ ਕਿ ਨਹੀਂ। ਹੁਣ ਆਪਾਂ ਇਸ ਨੂੰ ਵੀ ਸਟਾਕ ਦੇ ਵਿੱਚ ਮੰਗਵਾਇਆ ਹੈਗਾ ਵਿਦ ਫੈਨ ਸ਼ੈਂਡਲੀਅਰ।
ਠੀਕ ਹੈ ਜੀ। ਜੀ, ਇਹਨਾਂ ਦੀ ਲਾਈਟ ਵੀ ਬਾਈ ਚੇਂਜ ਹੋ ਜਾਂਦੀ ਹੈ ਵਾਈਟ ਤੇ।
ਹਾਂਜੀ, ਤਿੰਨ ਮੋਡਸ ਦੇ ਵਿੱਚ ਚੱਲਦੇ ਹੈਗੇ ਆਪਣੇ ਸਾਰੇ ਫੈਨਸ, ਵਾਈਟ, ਵਾਰਮ ਔਰ ਨੈਚੁਰਲ।
ਠੀਕ ਹੈ।
ਇੱਕ ਹੋਰ ਇਸ ਦੇ ਵਿੱਚ ਐਡੀਸ਼ਨਲ ਫੀਚਰ ਹੈਗਾ ਕਿ ਇਸ ਦੀ ਲਾਈਟ ਡਿਮ ਵੀ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਜਿਹੜੇ ਇਸ ਦੇ ਆਊਟਰ,
ਵੀ ਇਕੱਲਾ ਪੱਖੇ ਦਾ ਕੰਮ ਲੈਣਾ ਤਾਂ ਉਦੋਂ ਲਾਈਟ ਵੀ ਆਪਾਂ ਘਟਾ ਸਕਦੇ ਹਾਂ।
ਹਾਂਜੀ ਸਰ, ਇਸ ਦੇ ਜਿਹੜੇ ਆਊਟਰ ਵਿੰਗਸ ਹੈਗੇ ਇਹ ਇਕੱਠੇ ਵੀ ਹੋ ਜਾਂਦੇ ਹੈਗੇ, ਕੰਪਰੈਸ ਹੋ ਜਾਂਦੇ ਆ, ਵਰਨਾ ਇਹ ਬਾਹਰ ਵੀ ਨਿਕਲ ਆਉਂਦੇ ਹੈਗੇ।
ਠੀਕ ਹੈ ਜੀ। ਜੀ। ਤੇ ਬਾਈ ਇੱਕ ਆਹ ਬਹੁਤ ਸੋਹਣਾ ਫਲਾਵਰ ਜੇ ਕਹਿ ਦਈਏ।
ਹਾਂਜੀ। ਹਾਂਜੀ, ਇਹ ਵੀ ਲਾਈਟ ਦਾ ਮਾਡਲ ਹੈ ਸਰ ਔਰ ਚੌਵੀ ਕ੍ਰਿਸਟਲਸ ਦੇ ਵਿੱਚ ਹੈਗਾ।
ਜੀ ਜੀ।
ਪਰ ਲਾਈਟ ਦੇ ਵਿੱਚ ਚੌਵੀ ਕ੍ਰਿਸਟਲਸ ਲੱਗੇ ਹੋਏ ਹੈ। ਪੂਰੀ ਮਾਰਕੀਟ ਦੇ ਵਿੱਚ ਸੋਲਾਂ ਤੋਂ ਸਤਾਰਾਂ ਕ੍ਰਿਸਟਲ ਦਾ ਮਟੀਰੀਅਲ ਹੈਗਾ, ਪਰ ਨਾਥ ਇਲੈਕਟ੍ਰੀਕਲਸ ਆਪਣਾ ਸਟਾਕ ਜਿਹੜਾ ਹੈਗਾ ਉਹ ਇੰਪੋਰਟ ਕਰਦੀ ਹੈਗੀ।
ਠੀਕ
ਇਹ ਚੌਵੀ ਕ੍ਰਿਸਟਲ ਦੇ ਵਿੱਚ ਆਪਾਂ ਆਪਣਾ ਇੰਪੋਰਟ ਕਰਦੇ ਹੈਗੇ।
ਠੀਕ ਹੈ ਜੀ।
ਹਾਂਜੀ ਸਰ।
ਤੇ ਬਈ ਆਹ ਹਵੇਲੀਆਂ 'ਚ ਲੱਗਣ ਵਾਲੇ ਜੇ ਕਹਿ ਦਈਏ ਕਲਾਸੀਕਲ, ਜਦੋਂ ਕੋਈ ਘਰ ਬਣਾਉਂਦਾ ਉਹਦੇ ਵਿੱਚ ਇਹ ਚੀਜ਼ ਲੱਗਦੀ ਹੈ ਨਾ ਖਾਸ ਬਈ।
ਕਲਾਸੀਕਲ ਦੇ ਵਿੱਚ ਇਹ ਆਪਣਾ ਮਾਸਟਰਪੀਸ ਹੈ ਸਰ।
ਜੀ
ਫੋਰਟੀ ਲਾਈਟਸ ਦਾ ਮਾਡਲ ਹੈ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਮਾਡਲ ਹੈਗਾ ਔਰ ਇਸ ਦੀ ਮੇਕਿੰਗ ਤੁਸੀਂ ਦੇਖ ਸਕਦੇ ਹੋ, ਬੀ ਸਪੋਕ ਸ਼ੈਂਡਲੀਅਰ ਹੈ ਆਪਣਾ।
ਜੀ ਜੀ।
ਹਾਂਜੀ।
ਇਹ ਚੁਰੰਜਾ ਹਜ਼ਾਰ ਪੰਜ ਸੌ ਦਾ ਬਾਈ ਜੀ।
ਹਾਂਜੀ ਸਰ।
ਜੀ। ਇੱਕ ਸਭ ਤੋਂ ਵੱਡੀ ਗੱਲ ਦੋਸਤੋ ਨਾ ਬਾਈ ਹੋਰਾਂ ਦੀ ਖਾਸ ਇਹ ਆ ਵੀ ਜਿਹੜਾ ਵੀ ਤੁਸੀਂ ਝੂਮਰ ਲੈਣਾ ਉਹਦਾ ਰੇਟ ਉੱਪਰ ਲਿਖਿਆ, ਤੇ ਸਭ ਨੂੰ ਸੇਮ ਰੇਟ ਆ, ਇਹ ਨਹੀਂ ਹੈਗਾ ਕੋਈ ਬਾਹਰੋਂ ਦੋਸਤ ਮਿੱਤਰ ਫੋਨ ਕਰ ਰਿਹਾ, ਉਹ ਕਹੂਗਾ ਵੀ ਸਾਨੂੰ ਰੇਟ ਵੱਧ ਲਾਤਾ। ਰੇਟ ਬਈ ਸਾਰਿਆਂ ਲਈ ਸੇਮ ਰਹਿੰਦਾ ਆਪਣਾ।
ਸਭ ਲਈ ਸੇਮ ਹੈ ਸਰ। ਐਸੀ ਮੈਨੂਪੂਲੇਸ਼ਨ ਨਾ ਆਪਾਂ ਕਰੀਏ। ਤੁਹਾਨੂੰ ਸਾਡੀ ਵੀਡੀਓਜ਼ ਦੇਖ ਕੇ ਰਿਵਰਟ ਆਉਂਦਾ ਹੋਣਾ ਫੋਰਨ ਦੇ ਕਲਾਇੰਟਸ ਦਾ, ਤੁਹਾਨੂੰ ਵੀ ਪਤਾ ਲੱਗਦਾ ਕਿ ਐਸੀ ਕੋਈ ਪ੍ਰਾਈਸ ਦੀ ਮੈਨੂਪੂਲੇਸ਼ਨ ਨਾਥ ਇਲੈਕਟ੍ਰੀਕਲਸ ਨਹੀਂ ਕਰਦਾ।
ਬਿਲਕੁਲ ਜੀ।
ਬਿਲਕੁਲ ਸਰ।
ਤੇ ਬਾਈ ਆਹ ਇਹ ਵਾਲੇ ਦਾ ਕੀ ਨਾਮ ਹੈ ਡਿਜ਼ਾਈਨ?
ਸਰ, ਇਹ ਆਪਣਾ ਮਾਡਰਨ ਦੇ ਵਿੱਚ ਡਿਜ਼ਾਈਨ ਹੈਗਾ, ਗ੍ਰੇਪਸ ਵਾਲਾ ਮਾਡਲ ਹੈ ਔਰ ਹਾਈਟ ਜਿਹੜੀ ਹੈਗੀ ਬਾਰਾਂ ਤੋਂ ਤੇਰਾਂ ਫੁੱਟ ਤੱਕ ਇਹ ਏਰੀਆ ਕਵਰ ਕਰ ਸਕਦਾ ਹੈਗਾ।
ਜੀ
ਇਹ ਮਾਸਟਰਪੀਸ ਹੈ ਸਾਡਾ।
ਠੀਕ ਹੈ ਜੀ,
ਜਿਹੜੀ ਮਾਰਕੀਟ ਦੇ ਵਿੱਚ ਹਾਈਟ ਚੱਲਦੀ ਹੈਗੀ ਉਹ ਛੇ ਤੋਂ ਸੱਤ ਫੁੱਟ ਹੈ, ਬਾਰਾਂ ਫੁੱਟ ਦੇ ਵਿੱਚ ਕਿਤੇ ਨਹੀਂ ਮਿਲਣਾ ਹੈਗਾ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਇਸ ਤੋਂ ਇਲਾਵਾ ਬਾਈ ਇੰਨੇ ਤਾਂ ਇਹ ਡਿਜ਼ਾਈਨ ਤੁਹਾਡੇ ਕੋਲ ਲੱਗੇ ਹੋਏ, ਇਸ ਤੋਂ ਇਲਾਵਾ ਹੋਰ ਵੀ ਡਿਜ਼ਾਈਨ ਜੇ ਕੋਈ ਫੋਟੋ ਭੇਜ ਦਿੰਦੇ ਆ ਜਾਂ ਕਿਤੇ ਮੈਂ ਲੱਗਿਆ ਦੇਖਿਆ ਹੁੰਦਾ ਕਸਟਮਰ ਨੇ ਆਪਣੀ ਵੀਡੀਓ ਦੇ ਵਿੱਚ ਹੀ, ਉਹ ਚੀਜ਼ ਮਿਲ ਜੂਗੀ ਬਾਈ?
ਬਿਲਕੁਲ ਪੂਰੀ ਕੋਸ਼ਿਸ਼ ਕਰਦੇ ਹੈਗੇ ਸਰ, ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਕਰਦੇ ਹੈਗੇ ਕੋਸ਼ਿਸ਼ ਵੀ ਉਸ ਨੂੰ ਫੁੱਲਫਿਲ ਕਰ ਸਕੀਏ।
ਜੀ ਠੀਕ ਹੈ ਜੀ।
ਜ਼ੀਰੋ ਪੁਆਇੰਟ ਜ਼ੀਰੋ ਇੱਕ ਪ੍ਰੋਬੇਬਿਲਿਟੀ ਹੈ ਕਿ ਨਾ ਹੋ ਸਕੇ।
ਤੇ ਬਾਈ ਇਹਦੀ ਫਿਟਿੰਗ ਵਗੈਰਾ ਦੀ ਜਿਵੇਂ ਆਪਣੀ ਜ਼ਿੰਮੇਵਾਰੀ ਰਹਿੰਦੀ ਹੈ ਜਾਂ ਕਸਟਮਰ ਨੇ ਆਪ ਕਰਵਾਉਣੀ ਹੈ ਜੀ?
ਨਹੀਂ ਸਰ, A to Z ਸੱਤ ਅੱਠ ਸੌ ਹਜ਼ਾਰ ਕਿਲੋਮੀਟਰ ਤੱਕ ਦਾ ਜਿਹੜਾ ਏਰੀਆ ਹੈਗਾ ਉਸ ਨੂੰ ਨਾਥ ਇਲੈਕਟ੍ਰੀਕਲਸ ਕਵਰ ਕਰਦਾ, ਉਸ ਤੋਂ ਬਾਅਦ ਵੀ ਕਵਰ ਕਰਦਾ, ਐਸਾ ਨਹੀਂ ਹੈ ਕਿ ਨਹੀਂ ਕਰਦੇ।
ਠੀਕ ਹੈ ਜੀ। ਜੀ ਬਾਈ ਜੀ, ਆਹ ਝੂਮਰ ਵੀ ਬਹੁਤ ਸੋਹਣਾ ਹੈ, ਰੇਟ ਵੀ ਬਹੁਤ ਘੱਟ ਹੈ, ਤਾਂ ਸਿਰਫ ਬਹੱਤਰ ਸੌ ਰੁਪਏ ਦਾ।
ਸਰ ਹਾਂਜੀ, ਇਹ ਨਾਈਨ ਲਾਈਟਸ ਦਾ ਮਾਡਲ ਹੈਗਾ ਸਰ, ਡਿਊਪਲੈਕਸ ਦੇ ਲੱਗ ਵਿੱਚ ਲੱਗਣ ਲਈ ਔਰ ਜ਼ੀਰੋ ਮੇਨਟੇਨੈਂਸ ਪ੍ਰੋਡਕਟ ਹੈ ਇਹ।
ਜੀ ਠੀਕ ਹੈ ਜੀ,
ਕੋਈ ਮਿੱਟੀ ਕੋਈ ਮਤਲਬ ਕਸਟਮਰਸ ਅੱਜ ਕੱਲ੍ਹ ਡਿਮਾਂਡ ਕਰਨ ਲੱਗ ਗਏ ਕਿ ਸਾਨੂੰ ਮੇਨਟੇਨੈਂਸ ਫਰੀ ਉਹ ਚਾਹੀਦਾ, ਇਹ ਉਹਨਾਂ ਲਈ ਹੈ, ਕਸਟਮਰਸ ਲਈ।
ਠੀਕ ਹੈ ਜੀ, ਠੀਕ ਹੈ ਜੀ।
ਹੈਂਗਿੰਗ ਦੇ ਵਿੱਚ ਮਾਡਲ।
ਤੇ ਇੱਧਰ ਬਾਈ ਇਹ ਗਲਾਸ ਵਾਲਾ ਜੀ?
ਇਹ ਵੀਹ ਲਾਈਟਸ ਦਾ ਮਾਡਲ ਹੈ ਸਰ, ਪੂਰਾ ਇੰਪੋਰਟਡ ਪ੍ਰੋਡਕਟ ਹੈ ਔਰ ਗਲਾਸ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ।
ਜੀ ਠੀਕ ਹੈ ਜੀ। ਬਿਲਕੁਲ ਜੀ, ਬਹੁਤ ਸੋਹਣਾ ਬਣਿਆ ਹੋਇਆ
ਇਹ ਕਲਾਸ ਸ਼ੈਂਡਲੀਅਰ ਹੈ ਸਾਡਾ ਵੀਹ ਲਾਈਟਸ ਦਾ। ਬਹੁਤ ਸਮੋਕ ਗਲਾਸ ਦੇ ਵਿੱਚ ਜਿਹੜੀ ਫਿਨਿਸ਼ਿੰਗ ਹੈ ਬਹੁਤ ਰੇਅਰ ਔਰ ਰੇਅਰੈਸਟ ਆਉਂਦੀ ਹੈ ਇਹ।
ਜੀ। ਜੀ।
ਹਾਂਜੀ ਸਰ।
ਤੇ ਬਾਈ ਜੀ ਆਪਣਾ ਇੱਕ ਵਾਰ ਨੰਬਰ ਜ਼ਰੂਰ ਦੇ ਦਿਓ ਤੇ ਲੋਕੇਸ਼ਨ ਦੱਸ ਦਿਓ ਵੀ ਨਾਥ ਇਲੈਕਟ੍ਰੀਕਲ ਪੈਂਦਾ ਕਿੱਥੇ।
ਸਰ, ਨਾਥ ਇਲੈਕਟ੍ਰੀਕਲ, ਲੋਅਰ ਮਾਲ, ਪਟਿਆਲਾ। ਆਪਣਾ ਜਦੋਂ ਤੁਸੀਂ ਫਾਊਂਟੇਨ ਚੌਂਕ ਤੋਂ towards British co-ed school move ਕਰਨ ਲੱਗੋਗੇ, ਰਸਤੇ ਵਿੱਚ ਦੇ ਵਿੱਚ ਆਪਣਾ ਸ਼ੋਰੂਮ ਹੈਗਾ ਔਰ ਨੰਬਰ ਜੋ ਹੈ seven nine eight six four seven eight three two zero।
ਜੀ। ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ, ਧੰਨਵਾਦ ਸਰ।